ਜੀ ਸਾਰਿਆਂ ਨੂੰ। ਮਾਨਯੋਗ ਅਦਾਲਤ ਵੱਲੋਂ ਜੋ ਅੱਜ ਦਿਲਰੋਜ਼ ਬਾਰੇ ਫੈਸਲਾ ਆਇਆ, ਜਿਹੜੀ ਨੀਲਮ ਨਾਂ ਦੀ ਲੇਡੀ ਨੇ ਗੁਆਂਢ ਵਿੱਚ ਰਹਿ ਕੇ ਛੋਟੀ ਜਿਹੀ ਬੱਚੀ ਨੂੰ ਕਤਲ ਕਰ ਦਿੱਤਾ ਸੀ, ਅੱਜ ਉਹਨੂੰ ਮਾਨਯੋਗ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਇਸ ਚੀਜ਼ ਦਾ ਅਸੀਂ ਮਾਨਯੋਗ ਅਦਾਲਤ ਦਾ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਕਿ ਉਸ ਬੱਚੀ ਨੂੰ ਇਨਸਾਫ ਮਿਲਿਆ, ਸੱਚ ਦੀ ਜਿੱਤ ਹੋਈ ਆ। ਅੱਜ ਉਹਦੇ ਮਾਪੇ ਤੇ ਬੱਚਿਆਂ ਤੇ, ਉਸ ਬੱਚੇ ਦੇ ਮਾਪੇ ਤੇ ਜੋ ਬੀਤ ਰਹੀ ਆ, ਅਸੀਂ ਸਾਰੇ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੇਗੇ। ਮੈਂ ਇਸ ਟਾਈਮ ਤੇ ਹਰਦੇਵ ਨਗਰ ਦੇ ਵਿੱਚ ਖੜੀ ਹੋਈ ਹਾਂ। ਸਾਡੇ ਸਾਰੇ ਛੋਟੇ ਛੋਟੇ ਬੱਚੇ ਇੱਥੇ ਤੁਸੀਂ ਦੇਖ ਰਹੇ ਹੋ। ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਜਿਨ੍ਹਾਂ ਦੇ ਪਰਿਵਾਰਾਂ 'ਚ ਛੋਟੇ ਛੋਟੇ ਬੱਚੇ ਨੇਗੇ, ਆਪਣੇ ਬੱਚਿਆਂ ਦਾ ਖੁਦ ਧਿਆਨ ਰੱਖਿਆ ਕਰੋ, ਦੂਸਰੇ ਦੇ ਸਹਾਰੇ ਤੁਸੀਂ ਨਹੀਂ ਰਹਿ ਸਕਦੇ। ਇੱਕ ਗੁਆਂਢ ਦੇ ਵਿੱਚ ਰਹਿ ਕੇ ਬੱਚੀ ਨੇ, ਲੇਡੀ ਨੇ ਬੱਚੀ ਦਾ ਕਤਲ ਕਰਤਾ, ਤਾਂ ਤੁਸੀਂ ਕਿਸੇ ਤੇ ਛੇਤੀ ਛੇਤੀ ਯਕੀਨ ਨਹੀਂ ਕਰ ਸਕਦੇ। ਸੋ ਮੈਂ ਇਹੀ ਬਾਰ-ਬਾਰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਆਪਣੇ ਬੱਚੇ ਦਾ ਧਿਆਨ ਰੱਖੋ। ਜੋ ਅਦਾਲਤ ਵੱਲੋਂ ਜਿਹੜਾ ਫੈਸਲਾ ਆਇਆ, ਉਸ ਨੂੰ ਸਿਰ ਮੱਥੇ ਕਬੂਲਦੇ ਆ, ਜੋ ਔਰਤ ਨੂੰ ਫਾਂਸੀ ਦੀ, ਨੀਲਮ ਨਾਂ ਦੀ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਤਾਂ ਜੋ ਉਹ ਬੱਚੀ ਨੂੰ ਜਿਹੜਾ ਇਨਸਾਫ ਮਿਲਿਆ, ਕਿਉਂਕਿ ਦੋ ਢਾਈ ਸਾਲਾਂ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਬੱਚੀ ਨੂੰ ਕਤਲ ਕਰ ਦਿੱਤਾ ਗਿਆ ਸੀ ਇੱਕ ਗੁਆਂਢ 'ਚ ਰਹਿੰਦੀ ਹੋਈ ਲੇਡੀ ਨੇ, ਸਿਰਫ ਇੱਕ ਲੜਾਈ, ਇੱਕ ਖੁੰਦਕ ਕਰਕੇ। ਇਹ ਚੀਜ਼ ਦਾ, ਇਸ ਅ, ਅਦਾਲਤ ਦੇ ਇਸ ਫੈਸਲੇ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਧੰਨਵਾਦ।